ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਭਾਰਤ ਦੇ ਦੌਰੇ ਤੇ ਨੇ, ਭਾਰਤ ਪਹੁੰਚ ਚੁੱਕੇ ਨੇ। ਚਾਰ ਦਿਨਾਂ ਦਾ ਇਹ ਉਹਨਾਂ ਦਾ ਦੌਰਾ ਹੈ। ਅੱਜ ਸ਼ਾਮੀ ਸਾਢੇ ਛੇ ਵਜੇ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹੋਰਨਾਂ ਅਧਿਕਾਰੀਆਂ ਦੇ ਨਾਲ, ਮੰਤਰੀਆਂ ਦੇ ਨਾਲ ਮੁਲਾਕਾਤ ਵੀ ਕਰਨੀ ਹੈ। ਇਸ ਦੌਰਾਨ ਕਈ ਵਿਚਾਰਾਂ ਸਾਂਝੀਆਂ ਕੀਤੀਆਂ ਜਾਣਗੀਆਂ ਤੇ ਕਈ ਮੁੱਦੇ ਜਿਹੜੇ ਭਖੇ ਹੋਏ ਨੇ ਉਹਨਾਂ ਦੇ ਉੱਤੇ ਵੀ ਚਰਚਾ ਹੋ ਸਕਦੀ ਹੈ, ਸਮਝੌਤੇ ਸਹੀਬੱਧ ਹੋ ਸਕਦੇ ਨੇ। ਜੇਡੀ ਵੈਂਸ ਭਾਰਤ ਪਹੁੰਚਦੇ ਨੇ, ਭਾਰਤ ਪਹੁੰਚਦੇ ਸਾਰ ਹੀ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਗਾਰਡ ਆਫ ਆਨਰ ਦਿੱਤਾ ਜਾਂਦਾ ਹੈ ਤੇ ਕਈ ਰਵਾਇਤੀ ਲੋਕ ਨਾਚ ਉਹਨਾਂ ਦੇ ਅੱਗੇ ਪੇਸ਼ ਕੀਤੇ ਜਾਂਦੇ ਨੇ। ਆਪਣੀ ਧਰਮ ਪਤਨੀ ਊਸ਼ਾ ਵੈਂਸ ਦੇ ਨਾਲ ਉਹ ਭਾਰਤ ਪਹੁੰਚੇ ਨੇ, ਉਹਨਾਂ ਦੇ ਬੱਚੇ ਵੀ ਉਹਨਾਂ ਦੇ ਨਾਲ ਨੇ। ਊਸ਼ਾ ਵੈਂਸ ਭਾਰਤੀ ਮੂਲ ਦੇ ਨੇ ਤੇ ਜੇਡੀ ਵੈਂਸ ਉਪ ਰਾਸ਼ਟਰਪਤੀ ਨੇ ਜਿਹੜੇ ਭਾਰਤ ਦੇ ਦਰਸ਼ਨਾਂ ਲਈ ਆਏ ਨੇ, ਭਾਰਤ ਦੌਰੇ ਦੇ ਉੱਤੇ ਆਏ ਨੇ। ਤਕਰੀਬਨ ਚਾਰ ਕੁ ਦਿਨ ਉਹਨਾਂ ਨੇ ਭਾਰਤ ਦੇ ਵਿੱਚ ਹੀ ਰਹਿਣਾ, ਆਗਰਾ ਦੇ ਵਿੱਚ ਤਾਜ ਮਹਿਲ ਦੇਖਣ ਵੀ ਜਾਣਾ ਤੇ ਇਸ ਤੋਂ ਇਲਾਵਾ ਉਹਨਾਂ ਨੇ ਅਕਸ਼ਰਧਾਮ ਮੰਦਿਰ ਵੀ ਜਾਣਾ ਹੈ। ਜੈਪੁਰ ਦੇ ਵਿੱਚ, ਰਾਜਸਥਾਨ ਦੇ ਵਿੱਚ ਉਹਨਾਂ ਨੇ ਇੱਕ ਵਿਆਹ ਸਮਾਗਮ ਦਾ ਹਿੱਸਾ ਵੀ ਬਣਨਾ ਹੈ। ਉਹਨਾਂ ਦਾ ਪੂਰਾ ਪਲਾਨ, ਪੂਰਾ ਉਹਨਾਂ ਦਾ ਇੱਕ ਪ੍ਰੋਟੋਕਾਲ ਦੇ ਮੁਤਾਬਕ ਸਾਰਾ ਸਫ਼ਰ ਵੀ ਤੈਅ ਹੋ ਚੁੱਕਿਆ ਹੈ, ਰੋਡ ਮੈਪ ਬਣ ਚੁੱਕਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿੰਨੇ ਵਜੇ ਉਹਨਾਂ ਨੇ ਕਿੱਥੇ ਸੰਬੋਧਨ ਕਰਨਾ ਹੈ। ਤੇ ਜੇਕਰ ਮੋਟੀ ਜਿਹੀ ਨਜ਼ਰ ਮਾਰੀਏ ਤਾਂ ਅੱਜ ਇੱਕੀ ਅਪ੍ਰੈਲ ਹੈ, ਤਕਰੀਬਨ ਦਸ ਵਜੇ ਉਹ ਦਿੱਲੀ ਦੇ ਪਾਲਮ ਏਅਰ ਬੇਸ ਦੇ ਉੱਤੇ ਉਤਰੇ ਸੀਗੇ, ਆਪਣੇ ਪਰਿਵਾਰ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਮੌਜੂਦ ਸੀਗੇ, ਉਹਨਾਂ ਨੇ ਸਵਾਗਤ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਹੁਣ ਅਕਸ਼ਰਧਾਮ ਮੰਦਿਰ ਵੀ ਜਾਣਾ ਹੈ, ਭਾਰਤੀ ਹਸਤਕਲਾ ਦੇ ਨਮੂਨੇ ਵੀ ਉਹਨਾਂ ਨੇ ਦੇਖਣੇ ਨੇ। ਸ਼ਾਮੀ ਸਾਢੇ ਛੇ ਵਜੇ ਉਹਨਾਂ ਦੀ ਮੁਲਾਕਾਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਡਿਨਰ ਵੀ ਮੋਦੀ ਸਾਹਿਬ ਦੇ ਨਾਲ ਹੀ ਹੋਵੇਗਾ। ਇਸ ਤੋਂ ਇਲਾਵਾ ਨੌ ਵਜੇ ਉਹ ਫਿਰ ਜੈਪੁਰ ਵਾਸਤੇ ਰਵਾਨਾ ਹੋ ਜਾਣਗੇ ਤੇ ਸਾਢੇ ਕੁ ਨੌ ਵਜੇ ਉੱਥੇ ਪਹੁੰਚਣਗੇ। ਰਾਮਬਾਗ ਪੈਲੇਸ ਹੋਟਲ ਦੇ ਵਿੱਚ ਉਹਨਾਂ ਦਾ ਠਹਿਰਾਅ ਹੈ। ਹੋਟਲ ਦੇ ਵਿੱਚ ਇੱਕ ਵਿਆਹ ਸਮਾਗਮ ਦਾ ਵੀ ਉਹਨਾਂ ਨੇ ਹਿੱਸਾ ਬਣਨਾ ਹੈ। ਤੇ ਦੂਜੇ ਪਾਸੇ ਸਵੇਰੇ ਬਾਈ ਅਪ੍ਰੈਲ ਨੂੰ ਨੌ ਵਜੇ ਉਹ ਆਮੇਰ ਫੋਰਟ ਦੇਖਣ ਪਹੁੰਚਣਗੇ। ਉਸ ਤੋਂ ਬਾਅਦ ਦੇ ਵਿੱਚ ਜੰਤਰ ਮੰਤਰ, ਸਿਟੀ ਪੈਲੇਸ ਦੇਖਣਗੇ ਤੇ ਬਾਈ ਤਰੀਕ ਨੂੰ ਸ਼ਾਮ ਦੇ ਵੇਲੇ ਉਹਨਾਂ ਦੀ ਮੁਲਾਕਾਤ ਹੈ ਰਾਜਸਥਾਨ ਦੇ ਰਾਜਪਾਲ ਤੇ ਮੁੱਖ ਮੰਤਰੀ ਦੇ ਨਾਲ। ਤੇ ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੀਆਂ ਸਰਗਰਮੀਆਂ ਨੇ ਤੇ ਉਹਨਾਂ ਨੇ ਤੇਈ ਤਰੀਕ ਨੂੰ ਸਵੇਰੇ ਤਕਰੀਬਨ ਨੌ ਵਜੇ ਆਗਰਾ ਦੇ ਵਾਸਤੇ ਰਵਾਨਾ ਹੋਣਾ ਹੈ। ਆਗਰਾ ਦੇ ਵਿੱਚ ਪਹੁੰਚਣਗੇ, ਤਾਜ ਮਹਿਲ ਦੇਖਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਦੁਪਹਿਰ ਦੋ ਵਜੇ ਵਾਪਸ ਜੈਪੁਰ ਪਰਤ ਜਾਣਗੇ ਤੇ ਚੌਵੀ ਨੂੰ ਸਵੇਰੇ ਸਾਢੇ ਛੇ ਵਜੇ ਅਮਰੀਕਾ ਵਾਸਤੇ ਵਾਪਸੀ ਹੋ ਜਾਵੇਗੀ। ਇਹਦੇ ਵਾਸਤੇ ਜਿਹੜੇ ਨੇ ਬੰਦੋਬਸਤ ਕੀਤੇ ਗਏ ਨੇ। ਤੇ ਦੂਜੇ ਪਾਸੇ ਜਦੋਂ ਉਹਨਾਂ ਨੇ ਆਗਰੇ ਜਾਣਾ ਹੈ ਤਾਂ ਜਾਣਕਾਰੀ ਮੁਤਾਬਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਉਹਨਾਂ ਦਾ ਸਵਾਗਤ ਕਰਨਗੇ, ਹੱਥਾਂ ਦੇ ਵਿੱਚ ਭਾਰਤੀ ਤੇ ਅਮਰੀਕੀ ਝੰਡੇ ਫੜ ਕੇ ਉਹਨਾਂ ਦਾ ਸਵਾਗਤ ਕੀਤਾ ਜਾਏਗਾ। ਕਈ ਤਰ੍ਹਾਂ ਦੇ ਹੋਰ ਵੀ ਸਮਾਗਮ ਕੀਤੇ ਜਾਣਗੇ। ਤੇ ਇਸ ਤੋਂ ਇਲਾਵਾ ਆਗਰਾ ਦਾ ਜਿਹੜਾ ਤਾਜ ਮਹਿਲ ਹੈ, ਜਦੋਂ ਤੱਕ ਉੱਥੇ ਰਹਿਣਗੇ ਉਦੋਂ ਤੱਕ ਆਮ ਲੋਕਾਂ ਦੀ ਐਂਟਰੀ ਉੱਥੇ ਬੈਨ ਕਰ ਦਿੱਤੀ ਗਈ ਹੈ। ਕਈ ਰੋਡਸ ਵੀ ਬਲੌਕ ਹੋ ਸਕਦੀਆਂ ਨੇ। ਤੇ ਹੁਣ ਚਰਚਾ ਉਹਨਾਂ ਦੇ ਇਸ ਦੌਰੇ ਦੀ ਇਸ ਕਰਕੇ ਹੈ ਕਿਉਂਕਿ ਤੇਰਾਂ ਸਾਲਾਂ ਦੇ ਬਾਅਦ ਕੋਈ ਉਪ ਰਾਸ਼ਟਰਪਤੀ ਅਮਰੀਕਾ ਦਾ ਭਾਰਤ ਦੇ ਦੌਰੇ ਦੇ ਉੱਤੇ ਆਇਆ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜੋ ਬਾਈਡਨ ਉਪ ਰਾਸ਼ਟਰਪਤੀ ਸੀਗੇ ਤਾਂ ਉਦੋਂ ਉਹ ਭਾਰਤ ਦੇ ਦੌਰੇ ਦੇ ਉੱਤੇ ਆਏ ਸੀਗੇ ਤੇ ਉਪ ਰਾਸ਼ਟਰਪਤੀ ਬਣਨ ਤੋਂ ਬਾਅਦ ਜੇਡੀ ਵੈਂਸ ਦਾ ਇਹ ਪਹਿਲਾ ਦੌਰਾ ਹੈ ਭਾਰਤ ਦਾ। ਤੇ ਇਸ ਦੌਰਾਨ ਕਈ ਸਮਝੌਤੇ ਸਹੀਬੱਧ ਹੋ ਸਕਦੇ ਨੇ। ਕਿਸਾਨ ਕਹਿੰਦੇ ਨੇ ਕਿ ਕੋਈ ਖੇਤੀ ਦੇ ਸੰਬੰਧੀ ਸਮਝੌਤਾ ਜਿਹੜਾ ਉਹ ਸਹੀਬੱਧ ਹੋਣ ਦੀ ਸੰਭਾਵਨਾ ਹੈ, ਉਹਦਾ ਉਹਨਾਂ ਵੱਲੋਂ ਵਿਰੋਧ ਦਾ ਐਲਾਨ ਵੀ ਕੀਤਾ ਗਿਆ ਹੈ। ਦੂਜੇ ਪਾਸੇ ਪਿੱਛੇ ਜੇ ਡਿਪੋਰਟੇਸ਼ਨ ਦੇ ਮਾਮਲੇ ਸਾਹਮਣੇ ਆਏ ਸੀਗੇ, ਹੋ ਸਕਦਾ ਹੈ ਕਿ ਕੁਝ ਨਾ ਕੁਝ ਰਾਹਤ ਭਾਰਤ ਵਾਸੀਆਂ ਨੂੰ ਮਿਲ ਜਾਵੇ, ਕੋਈ ਗੱਲਬਾਤ ਹੋਵੇ, ਭਾਰਤ ਸਰਕਾਰ ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਕਰੇ, ਉਹਨਾਂ ਦੇ ਅੱਗੇ ਮੰਗ ਰੱਖੀ ਜਾਵੇ। ਪਿੱਛੇ ਜੇ ਕਈ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਸੀ, ਉਹਨਾਂ ਨੂੰ ਵਾਪਸ ਜਾਣ ਦੇ ਹੁਕਮ ਹੋ ਗਏ ਸੀ, ਤਾਂ ਸ਼ਾਇਦ ਉਹਦੇ ਬਾਰੇ ਵੀ ਵਿਦੇਸ਼ ਮੰਤਰਾਲਾ ਉਹਨਾਂ ਦੇ ਨਾਲ ਚਰਚਾ ਕਰੇ। ਤੇ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਉਹ ਹੈ ਟੈਰਿਫ ਦਾ। ਭਾਰਤ ਦੇ ਉੱਤੇ ਵੀ ਛੱਬੀ ਫੀਸਦੀ ਦੇ ਕਰੀਬ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਅਮਰੀਕਾ ਵੱਲੋਂ, ਜਿਹੜੀਆਂ ਵਸਤਾਂ ਭਾਰਤ ਤੋਂ ਅਮਰੀਕਾ ਜਾਣੀਆਂ ਨੇ। ਹਾਲਾਂਕਿ ਨੱਬੇ ਦਿਨਾਂ ਵਾਸਤੇ ਇਸ ਟੈਰਿਫ ਨੂੰ ਟਾਲ ਦਿੱਤਾ ਗਿਆ, ਪਰ ਇਹਦੇ ਉੱਤੇ ਵੀ ਕਈ ਸਮਝੌਤੇ ਹੋ ਸਕਦੇ ਨੇ, ਕੋਈ ਵਿਚਾਰਾਂ ਛਿੜ ਸਕਦੀਆਂ ਨੇ। ਤਾਂ ਕੁੱਲ ਮਿਲਾ ਕੇ ਕਈ ਮੁੱਦਿਆਂ ਨੂੰ ਲੈ ਕੇ ਜਿਵੇਂ ਅਮਰੀਕਾ ਦੇ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਭਾਰਤ ਦੇ ਵਿੱਚ ਕੋਈ ਨਾ ਕੋਈ ਚਰਚਾ ਛਿੜ ਸਕਦੀ ਹੈ, ਕਿਉਂਕਿ ਜੇਡੀ ਵੈਂਸ ਪਹਿਲਾਂ ਜਦੋਂ ਉੱਥੇ ਵੀ ਕਾਫੀ ਵਿਵਾਦ ਜਿਹਾ ਹੁੰਦਾ ਨਜ਼ਰ ਆਇਆ ਸੀਗਾ ਜਦੋਂ ਜ਼ੈਲੈਂਸਕੀ ਗਏ ਸੀਗੇ ਅਮਰੀਕਾ ਦੇ ਵਿੱਚ ਗੱਲਬਾਤ ਕਰਨ ਵਾਸਤੇ, ਤੇ ਹੁਣ ਇਹ ਗੱਲਬਾਤ ਹੈ। ਹਾਲਾਂਕਿ ਭਾਰਤ ਦੇ ਨਾਲ ਅਮਰੀਕਾ ਦੇ ਸਬੰਧ ਬਹੁਤ ਚੰਗੇ ਮੰਨੇ ਜਾਂਦੇ ਨੇ, ਡੋਨਾਲਡ ਟਰੰਪ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਬੰਧ ਚੰਗੇ ਮੰਨੇ ਜਾਂਦੇ ਨੇ। ਤਾਂ ਭਾਰਤ ਦੇ ਲੋਕਾਂ ਨੂੰ ਇਹਦੇ ਵਿੱਚ ਕੀ ਰਾਹਤ ਮਿਲਦੀ ਹੈ, ਸਭ ਦੀਆਂ ਨਜ਼ਰਾਂ ਇਹਦੇ ਤੇ ਨੇ। ਇੱਕ ਤਾਂ ਇਹ ਕਿ ਜਿਹੜੇ ਡਿਪੋਰਟੇਸ਼ਨ ਦਾ ਸ਼ਿਕਾਰ ਹੋਏ ਲੋਕ ਨੇ ਜਾਂ ਡਿਪੋਰਟ ਕਰਨੇ ਨੇ, ਉਹਨਾਂ ਬਾਰੇ ਕੋਈ ਨਵੀਂ ਨੀਤੀ ਜਾਂ ਫਿਰ ਇਮੀਗ੍ਰੇਸ਼ਨ ਦੇ ਬਾਰੇ ਕੋਈ ਨਵੇਂ ਰੂਲਸ ਬਾਰੇ ਚਰਚਾ ਹੋ ਸਕਦੀ ਹੈ। ਤੇ ਖਾਸ ਕਰ ਜਿਹੜਾ ਐਫ ਵਨ ਵੀਜ਼ਾ ਦਾ ਪਿੱਛੇ ਜੇ ਚੱਕਰ ਪੈ ਗਿਆ, ਤਿੰਨ ਸੌ ਤੋਂ ਵੱਧ ਵਿਦਿਆਰਥੀਆਂ ਨੂੰ ਵਾਪਸ ਭੇਜਣ ਦੀ ਤਿਆਰੀ ਕਰ ਲਈ ਗਈ, ਜਿਹਦੇ ਵਿੱਚ ਪੰਜਾਹ ਫੀਸਦੀ ਭਾਰਤੀ ਸੀਗੇ, ਉਹਨਾਂ ਬਾਰੇ ਵੀ ਕੋਈ ਨਾ ਕੋਈ ਫੈਸਲਾ ਲਏ ਜਾਣ ਦੀ ਸੰਭਾਵਨਾ ਹੈ। ਜੇ ਨਹੀਂ ਵੀ ਲਿਆ ਜਾਂਦਾ, ਪਰ ਗੱਲ ਜ਼ਰੂਰ ਇਹਦੇ ਵਿੱਚ ਛਿੜਨੀ ਚਾਹੀਦੀ ਹੈ। ਸੋ ਭਾਰਤੀਆਂ ਨੂੰ ਉਮੀਦਾਂ ਨੇ ਉਹਨਾਂ ਦੇ ਇਸ ਦੌਰੇ ਤੋਂ, ਕਿਉਂਕਿ ਭਾਰਤ ਤੇ ਅਮਰੀਕਾ ਦੇ ਦਰਮਿਆਨ ਇਸ ਵਾਰ ਕਾਫੀ ਚਰਚਾਵਾਂ ਛਿੜੀਆਂ ਨੇ ਜਦੋਂ ਦੇ ਡੋਨਾਲਡ ਟਰੰਪ ਉੱਥੋਂ ਦੇ ਰਾਸ਼ਟਰਪਤੀ ਬਣੇ ਨੇ। ਹੁਣ ਦੇਖਣਾ ਹੋਵੇਗਾ ਕਿ ਭਾਰਤ ਦੇ ਲੋਕਾਂ ਵਾਸਤੇ ਕੀ ਫੈਸਲਾ ਲਿਆ ਜਾਂਦਾ ਹੈ ਇਸ ਮੁਲਾਕਾਤ ਦੇ ਵਿੱਚ। ਅਪਡੇਟਸ ਹੋਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ।
ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।